ਜੀ।
ਇੱਕ ਹੋਇਆ ਸੈਯਦ ਅਹਿਮਦ ਸ਼ਾਹ ਬਰੇਲਵੀ, ਸ਼ਾਇਦ ਇਤਿਹਾਸ ਤੁਸੀਂ ਨਾਂ ਸੁਣਿਆ ਹੋਊਗਾ।
ਜੀ।
ਉਹ ਐਡਾ ਮਤਲਬ ਉਹਨੂੰ ਇਉਂ ਲੱਗਿਆ ਵੀ ਹਰੀ ਸਿੰਘ ਨਲੂਆ ਰਣਜੀਤ ਸਿੰਘ ਦੀ ਕਮਾਂਡ ਦੇ ਵਿੱਚ ਅੱਗੇ ਨੂੰ ਅੱਗੇ ਨੂੰ ਵਧਦਾ ਜਾ ਰਿਹਾ, ਅਫਗਾਨਿਸਤਾਨ ਵੱਲ ਨੂੰ ਵਧਦਾ ਜਾ ਰਿਹਾ। ਜਿਹੜੇ ਰਾਹ ਤੋਂ ਅਸੀਂ ਚੱਲ ਕੇ ਆਉਂਦੇ ਸੀ, ਜਿਹੜੇ ਰਸਤੇ ਤੋਂ ਚੱਲ ਕੇ ਅਸੀਂ ਹਮਲਾ ਕਰਦੇ ਸੀ, ਉਹ ਰਸਤਾ ਪੁੱਠਾ ਪਰਤਾ ਰਿਹਾ।
ਹੂੰ।
ਉਹਨੇ ਕੀ ਕੀਤਾ, ਡੇਢ ਲੱਖ ਇਕੱਠਾ ਕਰ ਲਿਆ ਉਹਨੇ ਮੁਗਲਈਆ।
ਹੂੰ। ਹੂੰ।
ਛੋਟੀ ਗਿਣਤੀ ਨਹੀਂ ਹੁੰਦੀ, ਡੇਢ ਲੱਖ ਜਹਾਦੀ ਇਕੱਠੇ ਕਰ ਲਏ ਧਰਮ ਦੇ ਨਾਅਰੇ ਦੇ ਉੱਤੇ, ਜਹਾਦ ਦੇ ਨਾਅਰੇ ਉੱਤੇ, ਆਓ ਆਪਾਂ ਹਰੀ ਸਿੰਘ ਨਲੂਏ ਨੂੰ ਮਾਰੀਏ, ਇਹਨੂੰ ਖਤਮ ਕਰੀਏ, ਇੱਥੋਂ ਉਹਨਾਂ ਦਾ ਰਾਜ ਖਤਮ ਕਰੀਏ।
ਹੂੰ। ਜੀ।
ਸਾ ਕਿਉਂਕਿ ਸਦੀਆਂ ਤੋਂ ਇਲਾਕਾ, ਜਦੋਂ ਪਿੱਛੇ ਪੜ੍ਹ ਕੇ ਪੜ੍ਹਦੇ ਹਾਂ ਇਤਿਹਾਸ ਦੇ ਪੰਨੇ, ਅੱਠ ਨੌ ਸੌ ਸਾਲ ਤੋਂ ਉੱਥੇ ਮੁਸਲਮਾਨ ਹੀ ਬਹੁ ਗਿਣਤੀ ਨੇ, ਤੇ ਕਿਸੇ ਸਿੱਖ ਜਰਨੈਲ ਨੇ ਆ ਕੇ ਕਬਜ਼ਾ ਕੀਤਾ ਤੇ ਡੇਢ ਲੱਖ ਮੁਲਖਈਆ ਇਕੱਠਾ ਕਰ ਲਿਆ।
ਹੂੰ। ਜੀ।
ਤੇ ਉਸ ਮੌਕੇ ਇਤਿਹਾਸਕਾਰ ਕਹਿੰਦੇ ਨੇ ਹਰੀ ਸਿੰਘ ਨਲੂਏ ਕੋਲੇ ਕੇਵਲ ਪੰਦਰਾਂ ਹਜ਼ਾਰ ਸਿਪਾਹੀ ਨੇ।
ਜੀ।
ਪ੍ਰੇਮ ਸਿੰਘ ਜੀ ਹੋਤੀ ਮਰਦਾਨ ਨੇ ਉਹਨਾਂ ਦਾ ਬੜਾ ਕਮਾਲ ਦਾ ਜੀਵਨ ਲਿਖਿਆ, ਉਹਦੇ ਵਿੱਚ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹ ਕਹਿੰਦੇ ਪੰਦਰਾਂ ਹਜ਼ਾਰ ਸਿਪਾਹੀਆਂ ਨਾਲ ਡੇਢ ਲੱਖ ਦੇ ਨਾਲ ਟੱਕਰ ਲੈ ਲਈ ਤੇ ਕੁਝ ਕੁ ਸਮੇਂ ਦੇ ਵਿੱਚ ਹੀ ਡੇਢ ਲੱਖ ਪੂਰੇ ਲਾ ਲਿਆ।
ਜੀ।
ਮੁੜ ਕੇ ਸੈਯਦ ਅਹਿਮਦ ਸ਼ਾਹ ਬਰੇਲਵੀ ਏਡੀ ਵੱਡੀ ਫੌਜ ਇਕੱਠੀ ਕਰਕੇ ਹਮਲਾ ਕੀਤਾ ਸੀ, ਸ਼ਾਇਦ ਐਡਾ ਵੱਡਾ ਹਮਲਾ ਨਾ ਉਸ ਤੋਂ ਪਹਿਲਾਂ ਹੋਇਆ ਨਾ ਸ਼ਾਇਦ ਬਾਅਦ ਵਿੱਚ।
ਜੀ। ਹੂੰ।